ਆਖਰਕਾਰ ਆ ਹੀ ਗਿਆ ਕਿਸਾਨਾਂ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਉਹੀ ਬਿਆਨ ਜਿਸ ਦਾ ਕਿਸਾਨ ਕਰ ਰਹੇ ਸੀ ਇੰਤਜ਼ਾਰ ਹੁਣ ਹੋਊਗਾ ਕਿਸਾਨੀ ਮਸਲੇ ਦਾ ਹੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਵੱਡਾ ਬਿਆਨ ਦੇ ਦਿੱਤਾ ਤੇ ਹੁਣ ਕਿਸਾਨਾਂ ਦੇ ਲਈ ਇਹ ਸਭ ਤੋਂ ਵੱਡੀ ਖੁਸ਼ੀ ਦੀ ਖਬਰ ਆਈ ਆ ਆਖਰ ਕੀ ਕੁਝ ਕਹਿ ਦਿੱਤਾ ਸੀਐਮ ਮਾਨ ਦੇ ਵੱਲੋਂ ਕਿਸਾਨੀ ਅੰਦੋਲਨ ਤੇ ਜਗਜੀਤ ਸਿੰਘ ਡੱਲੇਵਾਲ ਦੇ ਬਾਰੇ ਕੀ ਆਖਿਆ ਤੁਹਾਨੂੰ ਇੱਕ ਵਾਰ ਉਹਨਾਂ ਦੀ ਹੀ ਕਿ ਉਹਨਾਂ ਨਾਲ ਕੋਈ ਗੱਲਬਾਤ ਜਾਂ ਕੋਈ ਹੋਰ ਦੁਬਾਰਾ ਗੱਲਬਾਤ ਕਰ ਲਈਏ ਜਾਂ ਕੋਈ ਉਹਨਾਂ ਦੀਆਂ ਮੰਗਾਂ ਬਾਰੇ ਕਿਸੇ ਵੀ ਸਟੇਕ ਹੋਲਡਰਸ ਨੂੰ ਬੁਲਾ ਲਈਏ ਸਾਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਬੁਲਾ ਕੇ ਗੱਲਬਾਤ ਦਾ ਕੋਈ ਦੌਰ ਸ਼ੁਰੂ ਕਰੀਏ ਕਿਉਂਕਿ ਸਰਕਾਰ ਤਾਂ ਉਸੇ ਪਾਰਟੀ ਦੀ ਬਣ ਗਈ ਜਿਨ੍ਹਾਂ ਨਾਲ ਪਹਿਲਾਂ ਸਵਾ ਸਾਲ ਅੰਦੋਲਨ ਚੱਲਿਆ ਤੇ ਪ੍ਰਧਾਨ ਮੰਤਰੀ ਜੀ ਨੇ ਖੋਦਾ ਕੇ ਟੀਵੀ ਤੇ ਕਿਹਾ ਕਿ ਮੇਰੀ ਤਪੱਸਿਆ ਚ ਕਮੀ ਰਹੀ ਹੋਣੀ ਇਸ ਕਾ ਕੇ ਮੈਂ ਕਾਨੂੰਨ ਜਿਹੜੇ ਨੇ ਇਹ ਵਾਪਸ ਲੈਣਾ ਤਾਂ ਉਹ ਕਾਨੂੰਨ ਵਾਪਸ ਲੈਣ ਦੀ ਗੱਲ ਤਾਂ ਮਤਲਬ ਦੂਰ ਹੈ ਉੱਪਰ ਸੇ ਹੋਰ ਤਰੀਕੇ ਨਾਲ ਦੁਬਾਰਾ ਫੇਰ ਉਹੀ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਦੂਜੇ ਪਾਸੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ ਗੱਲਬਾਤ ਵਾਸਤੇ ਕਿਉਂ ਨਹੀਂ ਬੁਲਾਉਂਦੇ ਕਿਉਂ ਗੱਲਬਾਤ ਤੋਂ ਕਿਉਂ ਘਬਰਾਉਂਦੇ ਐ ਸੈਂਟਰ ਵਾਲੇ ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਤੇ ਡਲੇਵਲ ਸਾਹਿਬ ਦਾ ਜਿਹੜਾ ਮਰਨ ਵਰਤ ਰੱਖਿਆ ਉਹਨਾਂ ਨੇ 38ਵਾਂ ਦਿਨ ਹੋ ਗਿਆ 39ਵਾਂ ਦਿਨ ਹੋ ਗਿਆ ਮਤਲਬ ਕੋਈ ਪਰਵਾਹੀ ਨਹੀਂ ਕਰਦੇ ਅਸੀਂ ਬਹੁਤ ਵਾਰੀ ਐਫਰਟ ਕਰ ਚੁੱਕੇ ਹਾਂ ਕਿ ਭਈ ਗੱਲਬਾਤ ਕਰੋ ਮੰਗਾਂ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਸਾਰੀਆਂ ਮੰਗਾਂ ਜਿਹੜੀਆਂ ਉਹ ਚਾਹੇ ਉਹ ਇਹਨਾਂ ਦੋਨੇ ਫਾਰਮਾਂ ਦੀਆਂ ਚਾਹੇ ਉਹ ਬਾਕੀ ਜਿਹੜੀਆਂ ਯੂਨੀਅਨਾਂ ਨੇ ਜਿੰਨੇ ਵੀ ਨੇ ਮੰਗਾਂ ਕਾਮਨ ਹੀ ਨੇ ਮੰਗਾਂ ਸਾਰੀਆਂ ਸੇਮ ਨੇ ਜਥੇਬੰਦੀ ਜਾਂ ਵਿਚਾਰਤਾ ਰਾ ਅਲੱਗ-ਅਲੱਗ ਹੋ ਸਕਦੀ ਡੈਮੋਕ੍ਰੈਟਿਕ ਰਾਈਟ ਉਹਨਾਂ ਦਾ ਪਰ ਗੱਲਬਾਤ ਵਾਸਤੇ ਸੱਦਾ ਕਿਉਂ ਨਹੀਂ ਦਿੰਦੇ ਮਾਨਯੋਗ ਸੁਪਰੀਮ ਕੋਰਟ ਵਿੱਚ ਆਈ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਖਿਆਲ ਰੱਖਣਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਅੱਜ 50 ਡਾਕਟਰ ਹਰ ਵਕਤ 50 ਡਾਕਟਰ ਉੱਥੇ ਡਿਊਟੀ 'ਤੇ ਤਨਤ ਨੇ ਬਿਲਕੁਲ ਜਿੱਥੇ ਉਹਨਾਂ ਦਾ ਧਰਨਾ ਚੱਲ ਰਿਹਾ ਡੱਲੇਵਾਲ ਸਾਹਿਬ ਉੱਥੋਂ 500 ਮੀਟਰ 550 ਮੀਟਰ ਤੇ ਇੱਕ ਹਵੇਲੀ ਨਾਂ ਦਾ ਕਾਬਾ ਸੀਗਾ ਉਹਨੂੰ ਅਸੀਂ ਹਸਪਤਾਲ ਚ ਕਨਵਰਟ ਕਰ ਰੱਖਿਆ ਹੈ ਉੱਥੇ ਸਾਰੀਆਂ ਹਸਪਤਾਲ ਵਾਲੀਆਂ ਫੈਸਿਲਟੀਆਂ ਜਿਹੜੀਆਂ ਹਸਪੀਟਲ ਡਿਕਲੇਅਰ ਕਰ ਰੱਖਿਆ ਮਾਨਯੋਗ ਸੁਪਰੀਮ ਕੋਰਟ ਨੇ ਕਹਿ ਸੀ ਕਿ ਇਹਨਾਂ ਦੀ ਸਿਹਤ ਦਾ ਖਿਆਲ ਰੱਖਣਾ ਹੈ ਮੈਡੀਕਲੀ ਕੋਈ ਪ੍ਰੋਬਲਮ ਨਾ ਆਵੇ ਅਸੀਂ ਮੈਂ ਡਿਰੇਵਲ ਸਾਹਿਬ ਨਾਲ ਖੁਦ ਵੀ ਗੱਲ ਕੀਤੀ ਪਰਸੋਂ ਕਿ ਜੀ ਤੁਹਾਡੀ ਸਿਹਤ ਸਾਡੇ ਲਈ ਬਹੁਤ ਜ਼ਿਆਦਾ ਜਰੂਰੀ ਹੈ ਸੰਘਰਸ਼ ਲੰਬਾ ਚੱਲੂਗਾ ਉਹਦੇ ਵਾਸਤੇ ਜਿਹੜੀਆਂ ਲੜਾਈਆਂ ਲੰਬੀਆਂ ਚੱਲਦੀਆਂ ਨੇ ਤਾਂ ਫਿਰ ਉਹਦੇ ਵਾਸਤੇ ਤੁਹਾਡੇ ਵਰਗੇ ਲੀਡਰਾਂ ਦਾ ਇੱਥੇ ਗੱਲਬਾਤ ਦੇ ਵਿੱਚ ਜਾਂ ਕੱਲ ਨੂੰ ਕੋਈ ਟਾਕਸ ਹੋਰ ਕਿਸਮ ਦੀਆਂ ਹੁੰਦੀਆਂ ਨੇ ਤਾਂ ਬੈਠੇ ਰਹਿਣਾ ਜਰੂਰੀ ਹੈ ਉੱਥੇ ਉੱਥੇ ਹਾਜ਼ਰੀ ਜਰੂਰੀ ਹੈ ਤੇ ਇਸ ਗੱਲ ਤੋਂ ਅਸੀਂ ਕਿਉਂਕਿ ਉੱਥੇ ਜਿਵੇਂ ਸੈਂਟਰ ਚਾਹੁੰਦਾ ਕਿ ਉਹਨੂੰ ਚੱਕ ਕੇ ਲੈ ਜਾਓ ਜੇ ਤੂੰ ਕਿਉਂ ਜੀ ਨਾ ਤਾਂ ਉਹ ਕੋਈ ਹਿੰਸਕ ਹੋ ਰਹੇ ਨੇ ਨਾ ਕੋਈ ਉੱਥੇ ਇਸ ਤਰ੍ਹਾਂ ਦਾ ਵੀ ਤਣਾਅ ਹੈ ਬਹੁਤ ਵੀ ਕਿਸੇ ਵੀ ਟਾਈਮ ਤੇ ਕੋਈ ਕੋਈ ਚਿੰਗਾਰੀ ਪੜ ਕੇ ਕੋਈ ਪ੍ਰੋਬਲਮ ਨਹੀਂ ਜੀ ਹਾਂ ਸਾਡੀ ਟੈਰੀਟਰੀ 'ਚ ਬੈਠੇ ਨੇ ਪਰ ਇੱਕ ਗੱਲ ਬਾਤ ਨਿਬੜੂਗੀ ਕੇਂਦਰ ਜੇ ਉਹਨਾਂ ਨਾਲ ਗੱਲ ਕਰੇ ਸਾਰੇ ਸਟੇਕ ਹੇਲਡਰਸ ਨੂੰ ਬੁਲਾ ਲਓ ਗੱਲ ਕਰ ਲਓ ਮੈਂ ਪਹਿਲਾਂ ਵੀ ਇਹ ਗੱਲ ਲਿਖੀ ਹੈ ਕਿ ਵਿਸ਼ਵ ਗੁਰੂ ਜੇ ਭਾਰਤ ਬਣਨਾ ਚਾਹੁੰਦਾ ਹੈ ਤੇ ਵੱਡੇ ਵੱਡੇ ਦੇਸ਼ਾਂ ਦੇ ਮਸਲਿਆਂ ਦੇ ਵਿੱਚ ਭਾਰਤ ਜੇ ਆਪਦਾ ਜਿਹੜਾ ਯੋਗਦਾਨ ਪਾਉਣਾ ਚਾਹੁੰਦਾ ਹਿੱਸਾ ਪਾਉਣਾ ਚਾਹੁੰਦਾ ਉਹਨਾਂ ਦੇ ਝਗੜਿਆਂ ਦਾ ਆ ਤਾਂ ਕਿਸੇ ਆਪਣੀ ਨੇ ਬਗਾਨੇ ਤਾਂ ਨਹੀਂ ਕੋਈ ਇਹਨਾਂ ਨਾਲ ਤਾਂ ਗੱਲ ਕਰ ਲੋ ਔਰ ਬਜਾਏ ਇਸ ਦੇ ਕਿ ਗੱਲਬਾਤ ਕਰਨ ਦੀ ਬਜਾਏ ਪੰਜਾਬ ਸਰਕਾਰ ਦੇ ਜੰਮਬਰੀ ਹੈ ਜੀ ਪੰਜਾਬ ਸਰਕਾਰ ਦੇ ਜੰਮਬਰੀ ਹੈ ਜੀ ਉਹ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਤਾਂ ਦੇਖ ਲਓ ਤੁਸੀਂ ਉਹਨਾਂ ਨਾਲ ਤਾਂ ਪੰਜਾਬ ਸਰਕਾਰ ਦਾ ਇੱਕ ਵੀ ਹੋ ਨਹੀਂ ਹੈਗਾ ਮੈਂ ਤਾਂ ਇਹ ਇੰਨਾ ਸਾਰੀਆਂ ਯੂਨੀਅਨਸ ਨਾਲ 8-8 ਘੰਟਿਆਂ ਦੀ ਗੱਲਬਾਤ ਪੰਜਾਬ ਭਵੰਜ ਕਦੇ ਕਦੇ ਉਹ 26 ਸੈਕਟਰ ਬਲੇ ਪਵਨ ਚ ਮਦਦ ਕਰਦਾ ਰਹਿਣਾ ਚਾਹੇ ਗੰਨੇ ਦੀ ਫਸਲ ਦਾ ਹੋਵੇ ਚਾਹੇ ਕੋਈ ਲਿਫਟਿੰਗ ਦੀ ਪ੍ਰੋਬਲਮ ਡੀਏਪੀ ਦੀ ਕੋਈ ਅਸੀਂ ਤਾਂ ਆਪਣੇ ਵੱਲੋਂ ਬੈਸਟ ਐਫਰਟਸ ਕਰਦੇ ਹਾਂ ਇਸ ਵਕਤ ਖੇਤੀ ਮੰਤਰੀ ਸ਼ਿਵਰਾ ਚੋਹਾਨ ਨੇ ਉਮੜ ਪ੍ਰਦੇਸ਼ ਵੀ ਇੱਕ ਖੇਤੀ ਵਾਲਾ ਵੱਡਾ ਰਾਜ ਹੈ ਮੱਧ ਪ੍ਰਦੇਸ਼ ਚ ਵੀ ਮਾਲਵਾ ਹੈ ਮੱਧ ਪ੍ਰਦੇਸ਼ ਦਾ ਇੱਕ ਏਰੀਆ ਜਿਹਾ ਨਾਮ ਮਾਲਵਾ ਮਾਲਵੇ ਦਾ ਮਤਲਬ ਪਜਾਓ ਉਹਨਾਂ ਨੂੰ ਪਤਾ ਹੈ ਉਹ ਮੁੱਖ ਮੰਤਰੀ ਰਹੇ ਉੱਥੋਂ ਦੇ ਮੱਧ ਪ੍ਰਦੇਸ਼ ਦੇ ਉਹਨਾਂ ਨੂੰ ਖੇਤੀ ਦੇ ਸਮੱਸਿਆਵਾਂ ਦਾ ਪਤਾ ਹੈ ਬੁਲਾ ਲਓ ਬੁਲਾ ਕੇ ਗੱਲ ਕਰੋ ਔਰ ਉਹੀ ਮੰਗਾ ਨੇ ਜਿਹੜੀਆਂ ਉਹਨਾਂ ਨੇ ਉਸ ਵੇਲੇ ਪ੍ਰਧਾਨ ਮੰਤਰੀ ਸਾਹਿਬ ਨੇ ਇਹੀ ਪ੍ਰਧਾਨ ਮੰਤਰੀ ਨੇ ਜਿਹੜਾ ਨੇ ਕਿਹਾ ਸੀ ਕਿ ਮੇਰੀ ਤਪੱਸਿਆ 'ਚ ਕਮੀ ਰਹੀ ਗਈ ਹੋਣੀ ਵੀ ਅਸੀਂ ਸਮਝਾਉਣ 'ਚ ਕਾਮਯਾਬ ਨਹੀਂ ਹੋ ਸਕੇ ਬਜਾਏ ਉਸ ਦੇ ਕਿ ਉਹ ਮੰਗਾ ਤੇ ਜੋ ਵੀ ਐਮਐਸਪੀ ਦੀ ਗਾਰੰਟੀ ਜਾਂ ਜਿਹੜਾ ਜਿਹੜਾ ਕਿਸਾਨਾਂ ਦੀਆਂ ਮੰਗਾਂ ਨੇ ਅਗਰੀਰੀਅਨ ਸਟੇਟ ਦੀਆਂ ਹੋਣੀਆਂ ਵੀ ਚਾਹੀਦੀਆਂ ਮੰਗਾਂ ਹੀ ਨੇ ਅਸੀਂ ਫੂਡ ਬਾਲਾਂ ਦੇਸ਼ ਦੇ ਉਹਦੀ ਬਜਾਏ ਉਨਾਂ ਹੀ ਕਾਨੂੰਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਲੈ ਕੇ ਆਈ ਜਾਂਦੇ ਨੇ ਹੁਣ ਸਾਡੇ ਕੋਲ ਚਿੱਠੀ ਆਈ ਪਈ ਹੈ ਕਿ ਜੀ ਤਾਂ ਆਪ ਦੀ ਰਾਏ ਦਿਓ ਮੰਡੀਕਰਨ ਪੰਜਾਬ ਤੇ ਹਰਿਆਣੇ ਦਾ ਮੰਡੀਕਰਨ ਸਿਸਟਮ ਬਹੁਤ ਕਮਾਲ ਹੈ ਸਾਡੇ ਲਗਭਗ 4 ਤੋਂ 5 ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ। ਉਹ ਮੰਡੀ ਕਨ ਬੋਰਡ ਸਾਡਾ ਇੱਕ ਬਹੁਤ ਵੱਡੀ ਸੰਸਥਾ ਹੈ। ਏਜੰਸੀ ਹੈ। ਤੇ ਉਹਨੂੰ ਤੁਸੀਂ ਫੇਰ ਮਤਲਬ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਹੋ। ਸੋ ਅਸੀਂ سپورਟ ਨਹੀਂ ਕਰਦੇ। ਅਸੀਂ ਕਿਉਂਕਿ ਉਹ ਤੇ ਐਗਰੀਕਲਚਰ ਇਜ਼ ਅ ਸਟੇਟ ਸਬਜੈਕਟ। ਖੇਤੀ ਜਿਹੜਾ ਜਿਹੜੀ ਆ ਉਹ ਸਟੇਟ ਦਾ ਸਬਜੈਕਟ ਹੈ। ਅਸੀਂ ਉਹ ਜਿਹੜੀ ਜਿਹੜੇ ਇਹਨਾਂ ਨੇ ਸੁਜੈਸ਼ਨ ਮੰਗੇ ਆ ਉਹਦੇ 'ਚ ਅਸੀਂ ਅਸੈਪਟ ਨਹੀਂ ਕਰ ਸਕਦੇ ਉਹਨਾਂ ਉਹ ਤਾਂ ਫੇਰ ਉਹੀ ਆ ਗਈ ਗੱਲ ਫਿਰ ਤੇ ਕੰਨ ਇਧਰਲੇ ਪਾਸੇ ਦੀ ਫੜਨੇ ਇਧਰਲੇ ਪਾਸੇ ਦੀ ਫੜ ਲੈ ਔਰ ਇਸ ਤਰ੍ਹਾਂ ਬੇਪਰਵਾਹੀਆਂ ਨਹੀਂ ਚਲਦੀਆਂ ਹੁੰਦੀਆਂ ਠੀਕ ਹੈ ਤੁਸੀਂ ਇਲੈਕਸ਼ਨ ਜਿੱਤ ਗਏ ਕੀ ਤੁਹਾਨੂੰ ਇਹ ਲੱਗਣ ਲੱਗਿਆ ਕਿ ਹਰਿਆਣੇ 'ਚ ਇਲੈਕਸ਼ਨ ਜਿੱਤ ਗਏ ਫੇਰ ਕੀ ਹੁੰਦਾ ਕਿਸਾਨਾਂ ਦਾ ਜਿਹੜਾ ਅੰਦੋਲਨ ਆ ਉਹਦਾ ਕੋਈ ਫਰਕ ਨਹੀਂ ਪੈਂਦਾ ਸਾਨੂੰ ਕੀ ਸਿਰਫ ਤੁਸੀਂ ਸਿਰਫ ਰਾਜਨੀਤਿਕ ਫਰਕ ਹੀ ਦੇਖੋਗੇ ਬਸ ਕਿ ਜਿਹੜੀ ਚੀਜ਼ ਵੋਟਾਂ ਨੂੰ ਅਸਰ ਪਾਉਂਦੀ ਹੈ ਉਸੇ ਨਾਲ ਹੀ ਗੱਲ ਕਰੂੰ ਹੈਗੇ ਤਾਂ ਸਾਡੇ ਅੰਨ ਦਾਤੇ ਆ ਉਹ ਤਾਂ ਅੰਨ ਦਾਤੇ ਕਹਿੰਨੇ ਆਪਾਂ ਸੁਸ ਕਰਕੇ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਸਾਰਾ ਆਰਡਰ ਡਿਟੇਲ ਚ ਮੈਂ ਰੋਜ਼ ਜਿੰਨਾ ਵੀ ਜੋ ਵੀ ਆਉਂਦਾ ਮੈਂ ਪੜਦਾ ਸਾਡੇ ਡੀਜੀਪੀ ਉੱਥੇ ਵਿਜ਼ਿਟ ਕਰਦੇ ਆ ਐਡੀਜੀਪੀ ਰਿਟਾਇਰਡ